ਭਾਰਤ ਮਾਤਾ ਕੀ।
ਚੌਧਰੀ ਮਦਨ ਲਾਲ ਬੱਗਾ।
ਚੌਧਰੀ ਮਦਨ ਲਾਲ ਬੱਗਾ ਜਿੰਦਾਬਾਦ। ਚੌਧਰੀ ਮਦਨ ਲਾਲ ਬੱਗਾ।
ਸਾਹਿਬ ਜਿੰਦਾਬਾਦ। ਚੌਧਰੀ ਮਦਨ ਲਾਲ ਬੱਗਾ ਸਾਹਿਬ ਜਿੰਦਾਬਾਦ। ਭਾਰਤ ਮਾਤਾ ਕੀ। ਇਨਕਲਾਬ, ਇਨਕਲਾਬ, Aam Aadmi party.
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਾਂਗਾ ਕਪੂਰ ਫੈਮਿਲੀ ਦਾ, ਜਿਨ੍ਹਾਂ ਨੇ ਇੱਕ ਆਮ ਆਦਮੀ ਪਾਰਟੀ ਦਾ ਭਰੋਸਾ ਕਰਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਔਰ ਖਾਸ ਤੌਰ ਮਨੀਸ਼ਾ ਜੀ, ਜਿਹੜੇ ਜ਼ਿਲ੍ਹਾ ਕਾਂਗਰਸ ਮਹਿਲਾ ਵਿੰਗ ਦੇ ਪ੍ਰਧਾਨ ਸੀਗੇ, ਉਹਨਾਂ ਨੇ ਕਾਫੀ ਮਿਹਨਤ ਕਰਕੇ ਕਾਂਗਰਸ ਦੀ ਸੇਵਾ ਕੀਤੀ, ਇਸ ਮੁਕਾਮ 'ਤੇ ਪਹੁੰਚੇ। ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ, ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖ ਕੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਔਰ ਮੈਂ ਤਾਂ ਇਹੀ ਕਹਿ ਸਕਦਾ ਕਿ ਆਮ ਆਦਮੀ ਪਾਰਟੀ ਵੱਲੋਂ ਇਹਨਾਂ ਦਾ ਪਾਰਟੀ ਦੇ ਵਿੱਚ ਜੋ ਬਣਦਾ ਮਾਨ ਸਨਮਾਨ, ਉਹ ਬਿਲਕੁਲ ਮਿਲੇਗਾ। ਔਰ ਖਾਸ ਤੌਰ 'ਤੇ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੂੰ ਉਚੇਚੇ ਤੌਰ 'ਤੇ ਇਹਨਾਂ ਨੂੰ ਜੁਆਇਨ ਕਰਾਇਆ। ਔਰ ਖਾਸ ਤੌਰ 'ਤੇ ਸਾਡੇ ਆਲ ਇੰਡੀਆ ਦੇ ਜਨਰਲ ਸਕੱਤਰ ਸੰਦੀਪ ਪਾਠਕ ਜੀ, ਜਿਨ੍ਹਾਂ ਨੇ ਮੈਨੂੰ ਖੁਦ ਹੁਕਮ ਲਗਾਇਆ ਸੀ ਕਿ ਇਹਨਾਂ ਨੂੰ ਜੁਆਇਨ ਕਰਾਓ, ਔਰ ਉਹਨਾਂ ਦੇ ਹੁਕਮਾਂ ਦੇ ਨਾਲ ਅੱਜ ਜੁਆਇਨ ਹੋਏ ਨੇ। ਉਹ ਛੋਟੀ ਗੱਲ ਨਹੀਂ ਹੁੰਦੀ, ਬਹੁਤ ਵੱਡੀ ਗੱਲ ਹੈ। ਇਸ ਕਰਕੇ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਆਉਣ ਵਾਲੇ ਟਾਈਮ 'ਚ ਅਸੀਂ ਰਲ ਕੇ ਕੰਮ ਕਰਾਂਗੇ ਪਾਰਟੀ ਦੀ ਤਰੱਕੀ ਵਾਸਤੇ। ਔਰ ਖਾਸ ਤੌਰ 'ਤੇ ਜੋ ਇਹਨਾਂ ਦੇ ਮਨ 'ਚ ਸੀਗਾ ਕਿ ਜੋ ਵਰਕਿੰਗ ਕਰਦੇ ਸੀਗੇ, ਵਰਕਿੰਗ ਦੇ ਵਿੱਚ ਕਿਤੇ ਨਾ ਕਿਤੇ ਨਮੋਸ਼ੀ ਹੁੰਦੀ ਸੀ ਕਿ ਇੱਕ ਪਾਰਟੀ ਦੇ ਜਿਹੜੇ ਨਾਲ ਜੁੜੇ ਲੋਕ ਨੇ, ਜਿਹੜੇ ਜਿਨ੍ਹਾਂ ਦੇ ਕੰਮ ਹੁੰਦੇ ਸੀ, ਉਹਨਾਂ ਦੇ ਕੰਮ ਨਹੀਂ ਸੀ ਹੋ ਰਹੇ। ਔਰ ਖਾਸ ਤੌਰ 'ਤੇ ਜੋ ਆਮ ਆਦਮੀ ਪਾਰਟੀ ਦੀ ਡਿਵੈਲਪਮੈਂਟ ਸੀਗੀ, ਪਿਛਲੇ ਰਵਾਇਤੀ ਪਾਰਟੀਆਂ ਦੀ ਟਾਈਮ ਦਾ ਮੇਰਾ ਹਲਕਾ ਖਾਸ ਤੌਰ 'ਤੇ ਕਾਫੀ ਪਿਛੜਿਆ ਹੋਇਆ ਸੀਗਾ ਤੀਹ ਪੈਂਤੀ ਸਾਲ ਤੋਂ। ਔਰ ਜਦੋਂ ਦੇ ਅਸੀਂ ਲੋਕਾਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ, ਮੈਂ ਇਸ ਨੌਰਥ ਹਲਕੇ ਦੀ ਸੇਵਾ ਕੀਤੀ ਹੈ। ਅਤੇ ਉਸ ਮੇਰੇ ਕੰਮਾਂ ਨੂੰ ਦੇਖਦੇ ਹੋਏ ਵੀ ਇਹਨਾਂ ਨੇ ਇੱਕ ਸੋਚ ਬਣਾਈ ਸੀ ਕਿ ਜੇ ਦੋ ਸਾਲ 'ਚ ਇੰਨੀ ਡਿਵੈਲਪਮੈਂਟ ਹੋ ਸਕ ਹੋ ਸਕਦੀ ਹੈ ਤਾਂ ਸਾਢੇ ਸੈਂਤੀ ਸਾਲ ਦੇ ਵਿੱਚ ਕਿਉਂ ਨਹੀਂ ਹੋਈ। ਇਸ ਕਰਕੇ ਇਹਨਾਂ ਨੇ ਮਨ ਬਣਾ ਲਿਆ ਕਿ ਜੇ ਅਸੀਂ ਕੋਈ ਕੰਮ ਕਹਿੰਦੇ ਹਾਂ, ਸਾਡੇ ਹੁੰਦੇ ਨਹੀਂ, ਅਤੇ ਇੱਧਰ ਡਿਵੈਲਪਮੈਂਟ ਦੀ ਝੜੀ ਲੱਗੀ ਹੋਈ ਹੈ। ਅਤੇ ਮੈਂ ਬਿਲਕੁਲ ਇਹਨਾਂ ਦੀ ਜੋ ਭਾਵਨਾ ਸੀ, ਉਹਨੂੰ ਦੇਖਦੇ ਹੋਏ ਅੱਜ ਇਹਨਾਂ ਨੂੰ welcome ਕਰ ਰਹੇ ਹਾਂ। ਔਰ ਆਸ ਹੈ ਕਿ ਆਪਾਂ ਰਲ ਮਿਲ ਕੇ ਸ਼ਹਿਰ ਨੂੰ, ਸਮਾਜ ਨੂੰ ਅੱਗੇ ਚੱਕ ਕੇ ਲੈ ਕੇ ਜਾਵਾਂਗੇ ਔਰ ਖਾਸ ਤੌਰ 'ਤੇ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ। ਜੋ ਮਾਨ ਸਾਹਿਬ ਦੀਆਂ ਸੋਚ ਹੈ ਔਰ ਸਾਡੇ ਪਾਠਕ ਸਾਹਿਬ ਦੀ ਸੋਚ ਹੈ, ਉਸ ਨੂੰ ਅਸੀਂ ਬਿਲਕੁਲ ਫੁੱਲ ਨਾਲ ਤਕੜੇ ਹੋ ਕੇ ਕੰਮ ਕਰਾਂਗੇ।
ਮਾਨ ਮਿਲੂਗਾ?
ਬਿਲਕੁਲ, ਮੈਂ ਤਾਂ ਕਹਿ ਰਿਹਾ ਜੀ, ਪਾਰਟੀ 'ਚ ਮਾਨ ਸਨਮਾਨ ਬਿਲਕੁਲ ਮਿਲੂਗਾ, ਮੈਂ ਲੈ ਕੇ ਦਊਂਗਾ ਜੀ। ਕੀ ਗੱਲ ਹੈ, ਪਾਰਟੀ 'ਚ ਕੰਮ ਕਰਨ ਦੀ ਕਰ ਦੇਖਿਆ ਇਹਨਾਂ ਨੇ, ਸੁਣਿਆ ਖੁਦ ਮਾਨ ਸਾਹਿਬ ਨੇ ਆਪ ਉੱਥੇ ਬੋਲਦਿਆਂ ਕਿਹਾ ਕਿ ਇੱਥੇ ਵਰਕਰ ਦੀ ਵੈਲਿਊ ਹੈ, ਵਰਕਰ ਦੇ ਕੰਮ ਕਰਨ ਦੀ ਵੈਲਿਊ ਹੈ। ਸਾਡੇ ਵਰਕਰ ਨੂੰ ਪਤਾ ਵੀ ਨਹੀਂ ਸੀ ਸਾਨੂੰ ਇੰਨੇ ਇੰਨੇ ਅਹੁਦੇ ਮਿਲ ਜਾਣਗੇ। ਇਹੋ ਜਿਹੇ ਬੰਦੇ ਚੇਅਰਮੈਨ ਬਣੇ ਆ ਜਿਹਨਾਂ ਨੇ ਸੋਚ ਵੀ ਨਹੀਂ ਰੱਖੀ ਸੀ ਕਿ ਚੇਅਰਮੈਨ ਬਣਾਂਗੇ। ਇਸ ਕਰਕੇ ਸਾਡੀ ਪਾਰਟੀ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਕੰਮ ਦੇਖਦੀ ਹੈ, ਕੰਮ ਦੇਖਣ ਦੇ ਨਾਲ ਉਹਨਾਂ ਦਾ ਰਿਜ਼ਲਟ ਹੁੰਦਾ। ਬਿਲਕੁਲ ਇਹਨਾਂ ਦਾ ਰਿਜ਼ਲਟ ਏ ਕਲਾਸ ਵਧੀਆ ਹੋਏਗਾ, ਜਿਸ ਤਰ੍ਹਾਂ ਦੀ ਕਾਰਜਸ਼ੈਲੀ ਹੈ।
ਚੋਣਾਂ ਦੀ ਗੱਲ ਕਰ ਰਹੇ, ਚੋਣਾਂ ਚੱਲ ਰਹੀਆਂ, ਲੋਕੀ ਬਹੁਤ ਪਿਆਰ ਕਰ ਰਹੇ ਆ ਕਿ ਐਮਪੀ ਬਣਾਓਗੇ ਤੁਸੀਂ?
ਹਾਂ ਬਿਲਕੁਲ, ਪ੍ਰੈਸ਼ਰ ਸਾਹਿਬ ਸਾਡੇ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ ਔਰ ਹਰਮਨ ਪਿਆਰੇ ਨੇ ਸਾਰਿਆਂ ਦੇ। ਉਹਨਾਂ ਨੇ ਦੋ ਸਾਲ ਆਪਣੇ ਹਲਕੇ ਦੀ ਸੇਵਾ ਕੀਤੀ ਹੈ ਸੈਂਟਰ ਦੀ, ਸੈਂਟਰ ਦੀ ਸੇਵਾ ਨੂੰ ਦੇਖਦੇ ਹੋਏ ਲੋਕਾਂ, ਸਾਡੀ ਪਾਰਟੀ ਨੇ ਉਹਨਾਂ ਨੂੰ ਟਿਕਟ ਨਵਾਜ਼ੀ ਹੈ ਔਰ ਮੈਂ ਮਾਣ ਸਮਝਦਾ ਕਿ ਸਾਡੇ ਚੋਂ ਉਹਨਾਂ ਨੇ ਇੱਕ ਐਮ ਐਲ ਏ ਨੂੰ ਟਿਕਟ ਦੇ ਕੇ ਨਵਾਜ਼ਿਆ। ਔਰ ਮੈਂ ਅਸੀਂ ਸਾਰੇ ਤਕਰੀਬਨ ਐਮ ਐਲ ਏ ਜਿੰਨੇ ਵੀ ਆ, ਨੌ ਸਾਡੇ ਹਲਕੇ ਨੇ, ਨੌ ਦੇ ਨੌ ਹੀ ਐਮ ਐਲ ਏ ਮਿਹਨਤ ਕਰ ਰਹੇ ਆ ਔਰ ਬਿਲਕੁਲ ਪਾਰਟੀ ਦੀ ਜੋ ਸੋਚ ਹੈ ਉਹਦੇ ਉਹਦੇ ਮੁਤਾਬਕ ਕੰਮ ਚੱਲ ਰਿਹਾ ਔਰ ਜਿੱਤ ਜਿੱਤਾਂਗੇ ਪ- ਸੀਟ। ਔਰ ਤਕਰੀਬਨ ਜੇ ਮੈਂ ਵੀ ਕਹਾਂ ਕਿ ਕਾਂਗਰਸ ਪਾਰਟੀ ਜਿਹਨੂੰ ਨੂੰ ਅੱਜ ਅਲਵਿਦਾ ਕਹਿ ਕੇ ਮਨੀਸ਼ਾ ਜੀ ਆਏ ਨੇ, ਉਸ ਪਾਰਟੀ ਕੋਲੇ ਬੇਕਦਰੀ ਸਿਵਾਏ ਹੋਰ ਕੁਛ ਨਹੀਂ ਹੈ, ਕਿਉਂ ਇਹਨਾਂ ਕੋਲ ਇੰਡੇ ਬੜੇ ਦਿੱਗਜ ਨੇਤਾ ਬੈਠੇ ਸੀਗੇ, ਉਹਨਾਂ ਨੂੰ ਛੱਡ ਕੇ ਇਹਨਾਂ ਨੇ ਮੁਕਤਸਰ ਤੋਂ ਗਿੱਦੜਬਾਹਾ ਤੋਂ ਲਿਆ ਕੇ ਤੇ ਕੈਂਡੀਡੇਟ ਖੜ੍ਹਾ ਕਰਤਾ, ਜਿਨ ਜਿ- ਜਿਹਨੂੰ ਆਪਣੇ ਆਪ ਨੂੰ ਦੱਸਣਾ ਪੈਂਦਾ ਕਿ ਲੋਕਾਂ ਦੇ ਵਿੱਚ ਜਾ ਕੇ ਕਿ ਮੈਂ ਰਾਜਾ ਵੜਿੰਗ ਹਾਂ ਜੀ। ਇੱਕ ਸੋਚ ਦੇਖੋ ਨਾ, ਜੇ ਇੱਕ ਆਪ ਕੈਂਡੀਡੇਟ ਦੱਸ ਰਿਹਾ ਕਿ ਮੈਂ ਰਾਜਾ ਵੜਿੰਗ ਹਾਂ, ਤੇ ਆਪ ਹਿਸਾਬ ਲਾਓ ਉਹਦੀ ਕਿੰਨੀ ਫੋਲੋਇੰਗ ਹੋਏਗੀ। ਅੱਜ ਮੈਂ ਆਸ ਕਰਦਾ ਕਿ ਪ- ਪ੍ਰੈਸ਼ਰ ਸਾਹਿਬ ਨੂੰ ਲੋਕ ਪਸੰਦ ਕਰ ਰਹੇ ਨੇ ਔਰ ਪ੍ਰੈਸ਼ਰ ਸਾਹਿਬ ਜਿੱਤਣਗੇ ਬਹੁਤ ਮਾ- ਵੱਡੇ ਮਾਰ- ਮਾਰਜਨ।
ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਐਮ ਐਲ ਏ ਸ਼੍ਰੀ ਮਦਨ ਲਾਲ ਬੱਗਾ ਜੀ ਦਾ, ਜਿਨ੍ਹਾਂ ਦੇ ਸਦਕਾ ਅੱਜ ਸੀ ਐਮ ਸਾਹਿਬ ਨੇ ਮੈਨੂੰ ਆਮ ਆਦਮੀ ਪਾਰਟੀ 'ਚ ਜੁਆਇਨ ਕਰਵਾਇਆ।
ਕੱਲ੍ਹ ਜਿਹੜੇ ਫੰਕਸ਼ਨ, ਉਸ ਤੋਂ ਬਾਅਦ ਇੱਕ ਦਿਨ ਹੋਰ ਰੱਖ ਕੇ ਕੋਸ਼ਿਸ਼ ਉਹ ਵੀ ਕਰਵਾ ਦਈਏ।
ਇਹੀ ਗੱਲ ਕਵਾਂਗੀ ਕਿ ਇਹਨਾਂ ਦੇ ਕੰਮਾਂ ਦੇ ਕਰਕੇ, ਗੌਰਵ ਜੀ ਦੇ ਕੰਮਾਂ ਕਰਕੇ, ਇਹਨਾਂ ਦੇ ਜ- ਜਿਹੜਾ ਜਨ ਸੰਪਰਕ ਅਭਿਆਨ ਹੈ, ਇਹਨਾਂ ਨੇ ਅਗਰ ਮੋੜ ਦੇ ਉੱਤੇ ਵੀ ਕੋਈ ਇਨੋਗ੍ਰੇਸ਼ਨ ਕਰਨੀ ਹੈ, ਇਹਨਾਂ ਨੇ ਇਹ ਨਹੀਂ ਕਦੀ ਸੋਚਿਆ ਕਿ ਇਹ ਕਾਂਗਰਸ ਪਾਰਟੀ ਦੀ ਹੈ। ਇਹਨਾਂ ਨੇ ਮੈਨੂੰ ਵੀ ਹਮੇਸ਼ਾ ਮੈਸੇਜ ਲਗਾਇਆ। ਜੇ ਇਹਨਾਂ ਦੀ ਸੋਚ ਹਮੇਸ਼ਾ ਇੱਦਾਂ ਦੀ ਰਹੂਗੀ ਤਾਂ ਤੁਸੀਂ ਖੁਦ ਦੇਖੋ ਕਿ ਹਲਕਾ ਨਾਰਥ ਦੀ ਡਿਵਲਪਮੈਂਟ ਕਿੰਨੀ ਹੋ ਚੁੱਕੀ ਹੈ।
ਨਮਸਕਾਰ ਜੀ, ਨਮਸਕਾਰ।
ਸੋ ਕੁਝ ਰੀਜ਼ਨਸ ਹੁੰਦੇ ਨੇ। ਸਾਡੀ ਪਾਰਟੀ ਦੇ ਵਿੱਚ ਤੁਸੀਂ ਦੇਖਿਆ ਐਮ ਐਲ ਏ ਸ਼੍ਰੀ ਰਕੇਸ਼ ਪਾਂਡੇ ਜੀ, ਜਿਹੜੇ ਕਿ ਐਕਸ ਐਮ ਐਲ ਏ ਰਹੇ ਨੇ, ਉਹਨਾਂ ਦੇ ਬਾਹਰ ਨਹੀਂ ਨਿਕਲਦੇ। ਤੁਸੀਂ ਵੀ ਖੁਦ ਇਹ ਚੀਜ਼ਾਂ ਦੇਖੀਆਂ। ਸੋ ਉਹਨਾਂ ਦੀ ਇਗਨੋਰੈਂਸ, ਉਹਨਾਂ ਨੇ ਹਮੇਸ਼ਾ ਬੀਇੰਗ ਏ ਮੈਨੂੰ ਲੁਧਿਆਣਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਉਹਨਾਂ ਨੇ ਆਲਮੋਸਟ ਇਗਨੋਰ ਕੀਤਾ।
ਕਿਉਂ ਨਹੀਂ ਜਾਣਾ? ਬੈਠੀ ਹੈ ਮੇਰੇ ਕੋਲ, ਜਾਣਾ ਕਿਉਂ ਨਹੀਂ?
ਮੈਂ ਪਾਰਟੀ ਦੀ ਸੇਵਾ ਕੀਤੀ ਸੀ, ਸੇਵਾ ਕਰ ਰਹੀ ਸੀ, ਬਟ ਹੁਣ ਕਿਤੇ ਜਦੋਂ ਬੰਦਾ ਇਗਨੋਰ ਹੁੰਦਾ ਨਾ, ਬੜੇ ਪੱਕਾ ਕਰਨਾ ਪੈਂਦਾ ਮਨ, ਆਪਣੇ ਰੋਣੇ 'ਤੇ ਕਾਬੂ ਕਰਨਾ ਪੈਂਦਾ, ਤਾਂ ਬੰਦਾ ਪਾਰਟੀ ਛੱਡਦਾ।
ਹਾਂ, ਮੈਂ ਬਾਈਟ ਦੇਣੀ ਹੈ ਤੈਨੂੰ। ਹਾਂ
ਸੋ ਉਹਨਾਂ ਦਿੱਗਜ ਨੇਤਾਵਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਦਿਲੋਂ ਦੀ ਹਮੇਸ਼ਾ ਧੰਨਵਾਦ ਰਹੂਗਾ, ਜਿਨ੍ਹਾਂ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਸੀ।
ਹਾਂ, ਕਿਉਂ? ਹਾਂ, ਹੋਰ ਕਿਉਂ ਦਿੱਕਤ ਹੈ ਕੋਈ? ਹਾਂ, ਤੇ ਫੇਰ
ਸੋ ਮੈਂ ਜ਼ਿਲ੍ਹਾ ਪ੍ਰਧਾਨ ਐਜ਼ ਅ ਡਿਸਟ੍ਰਿਕਟ ਪ੍ਰੈਜ਼ੀਡੈਂਟ ਮੈਂ ਕੰਮ ਵੀ ਕਰਕੇ ਦਿਖਾਇਆ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਸੋ ਮੈਨੂੰ ਲੱਗਦਾ ਕਿ ਹੁਣ ਜਿਹੜੀਆਂ ਸੇਵਾਵਾਂ ਵੈ ਮੈਂ ਆਮ ਆਦਮੀ ਪਾਰਟੀ ਨੂੰ ਦੇਵਾਂ, ਤਾਂ ਕਿ ਆਮ ਆਦਮੀ ਪਾਰਟੀ ਜਿੱਥੇ ਹਲਕੇ ਨਾਰਥ ਦੀ, ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਚੌਧਰੀ ਮਦਨ ਲਾਲ ਬੱਗਾ ਜੀ, ਤੁਸੀਂ ਦੇਖੋਗੇ ਕਿ ਅਸੀਂ ਇਹਨਾਂ ਦੇ ਨਾਲ ਜਿਹੜਾ ਕੰਮ ਕਰਾਂਗੇ, ਹੋਰ ਡਿਵਲਪਮੈਂਟ ਦੇਖੋਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਾਂ ਦੁਆ ਕਰਾਂਗੇ ਕਿ ਅੱਗੇ ਤੋਂ ਅੱਗੇ ਮਦਨ ਲਾਲ ਬੱਗਾ ਜੀ ਦਾ ਜਿਹੜਾ ਰੁਤਬਾ ਹੈ ਹੋਰ ਉੱਚਾ ਜਾਵੇ।
ਪਹਿਲੇ ਵੀ ਕਿਹਾ ਸੀ, ਇਲੈਕਸ਼ਨ ਤੋਂ ਪਹਿਲੇ ਵੀ ਕਿਹਾ ਸੀ ਆ ਜਾਓ। ਕੰਮ ਨਹੀਂ ਬੈਠਾ। ਹਾਂ, ਨਹੀਂ ਨਹੀਂ, ਕੋਈ ਨਹੀਂ, ਪੰਜਾਬ 'ਚ ਲੈ ਕੇ ਜਾਵਾਂਗੇ, ਪੰਜਾਬ 'ਚ ਲੈ ਕੇ ਜਾਵਾਂਗੇ। ਸ਼ਿਫਟ ਵੀ ਦੇਖੀ, ਉਹਨਾਂ ਦੀ ਵੀ ਨੌ ਇਲੈਕਸ਼ਨ ਕਰਾ। ਬਸ ਠੀਕ ਹੈ ਜੀ।
ਜ਼ਿਲ੍ਹਾ ਪ੍ਰਧਾਨ ਜੜ ਹੁੰਦੀ ਹੈ ਪਾਰਟੀ ਦੀ, ਕੀ ਫਰਕ ਪਊਗਾ ਕਾਂਗਰਸ ਨੂੰ ਤੁਹਾਡੇ ਜਾਣ ਨਾਲ?
ਜੀ ਬਿਲਕੁਲ ਪਏਗਾ। ਇਹ ਚੀਜ਼ ਤਾਂ ਮੈਂ ਵੀ ਮੰਨਾਂਗੀ ਕਿ ਔਰਤ ਨੂੰ ਔਰਤ ਹੀ ਇਕੱਠਾ ਕਰ ਸਕਦੀ ਹੈ। ਜਿਵੇਂ ਕਿ ਮਹਿਲਾ ਕਾਂਗਰਸ ਨੂੰ ਇਕੱਠਾ ਕਰਨਾ ਇੱਕ ਦੇਖੋ, ਹਰ ਕੋਈ ਅਮੀਰ ਨਹੀਂ ਹੁੰਦਾ, ਹਰ ਕੋਈ ਗਰੀਬ ਨਹੀਂ ਹੁੰਦਾ। ਮੈਂ ਹਰ ਉਸ ਮਹਿਲਾ ਦੇ ਘਰੇ ਉਹਨਾਂ ਨੂੰ ਨਾਲ ਲੈ ਕੇ ਚੱਲੀ ਹਾਂ ਕਿ ਜਿਨ੍ਹਾਂ ਨੂੰ ਮੇਰੀ ਜ਼ਰੂਰਤ ਸੀ, ਮੈਨੂੰ ਉਹਨਾਂ ਦੀ ਜ਼ਰੂਰਤ ਸੀ। ਅੱਜ ਉਹ ਮਹਿਲਾਵਾਂ ਨੂੰ ਮੈਂ ਹੱਥ ਜੋੜ ਕੇ ਮਾਫੀ ਮੰਗਾਂਗੀ, ਪਰ ਮੇਰੇ ਕੁਝ ਆਪਣੇ ਰੀਜ਼ਨਸ ਸੀਗੇ ਜਿਹੜੀ ਮੈਂ ਪਾਰਟੀ ਛੱਡੀ ਹੈ। ਔਰ ਮੇਰਾ ਮਾਣ ਸਤਿਕਾਰ ਜੋ ਮੈਨੂੰ ਅੱਜ ਪਹਿਲੇ ਦਿਨ ਹੀ ਮੈਨੂੰ ਇੰਨਾ ਮਾਣ ਸਤਿਕਾਰ ਮਿਲਿਆ, ਔਰ ਮੈਨੂੰ ਲੱਗਦਾ ਕਿ ਇਹ ਪਿਆਰ ਜੋ ਪਰਿਵਾਰ ਦਾ ਪਿਆਰ ਹੈ, ਮੈਨੂੰ ਅਗਰ ਇੱਦਾਂ ਹੀ ਮਿਲਦਾ ਰਿਹਾ ਤੇ ਪਾਰਟੀ ਦਾ ਝੰਡਾ ਬੁਲੰਦ ਕਰਨਾ ਮੇਰੀ ਜ਼ਿੰਮੇਵਾਰੀ ਹੁਣ ਬਣ ਗਈ ਹੈ। ਸੋ ਆਮ ਆਦਮੀ ਪਾਰਟੀ ਦਾ ਤੁਸੀਂ ਦੇਖਿਆ ਕਿ ਭਗਵੰਤ ਸਿੰਘ ਮਾਨ ਜੀ ਨੇ ਅੱਜ ਜੋ ਸਵੇਰੇ ਗੱਲਾਂ ਕੀਤੀਆਂ, ਬਹੁਤ ਦਿਲ ਤੱਕ ਗਈਆਂ ਉਹ ਗੱਲਾਂ। ਔਰ ਮੈਂ ਤਹਿ ਦਿਲ ਤੋਂ ਐਮ ਐਲ ਏ ਚੌਧਰੀ ਮਦਨ ਲਾਲ ਬੱਗਾ ਜੀ ਦਾ ਬਹੁਤ ਬਹੁਤ ਦਿਲੋਂ ਦੀ ਧੰਨਵਾਦ ਕਰੂੰਗੀ, ਮੇਰਾ ਛੋਟਾ ਵੀਰ ਗੌਰਵ ਜੀ ਦਾ ਔਰ ਸਮੁੱਚੀ ਜਿੰਨੀ ਕੀ ਜਿਹੜੀ ਇਹਨਾਂ ਦੀ ਟੀਮ ਹੈ। ਔਰ ਜਿਹੜਾ ਇਹਨਾਂ ਨੇ ਮੇਰੇ 'ਤੇ, ਦੇਖੋ, ਵਿਸ਼ਵਾਸ ਕਰਨਾ ਵੀ ਬਹੁਤ ਵੱਡੀ ਗੱਲ ਹੈ, ਇਹਨਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ ਹੈ। ਪੂਰੀ ਕੋਸ਼ਿਸ਼ ਕਰਾਂਗੇ ਕਿ ਉਸ ਵਿਸ਼ਵਾਸ ਦੇ ਉੱਤੇ ਹਮੇਸ਼ਾ ਬਣੇ ਰਹੀਏ। Thank you so much. Bharat ਮਾਤਾ ਕੀ ਜੈ।
ਅੱਗੇ ਝੰਡਾ ਕਾਂਗਰਸ ਦਾ ਚੱਕਿਆ ਜਾਂਦਾ ਸੀ, ਹੁਣ ਕੀ ਆਮ ਪਾਰਟੀ ਦਾ?
ਬਿਲਕੁਲ ਚੱਕਾਂਗੇ, ਕਿਉਂ ਨਹੀਂ ਚੱਕਾਂਗੇ? ਉਹਨਾਂ ਨੇ ਸਾਨੂੰ ਇਗਨੋਰ ਕੀਤਾ, ਸੋ ਹੁਣ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ ਤੇ ਮੇਰਾ ਫਰਜ਼ ਬਣਦਾ ਆਮ ਆਦਮੀ ਪਾਰਟੀ ਨੂੰ ਮਜ਼ਬੂਤ ਕਰਨਾ, ਆਪਣੇ ਐਮ ਐਲ ਏ ਸ਼੍ਰੀ ਚੌ ਚੌਧਰੀ ਮਦਨ ਲਾਲ ਬੱਗਾ ਜੀ ਦੀ ਜੀ ਨੂੰ ਹੋਰ ਮਜ਼ਬੂਤ ਕਰਨਾ।
ਮੇਰਾ ਨਾਮ ਅਸਰਾਰ ਤਰੀਨ ਹੈ। ਮੈਂ ਪਹਿਲੇ ਜ਼ਿਲ੍ਹਾ ਦੇ ਤਿੰਨ ਵਾਰੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਹਿ ਚੁੱਕਿਆ ਹਾਂ ਬੀਜੇਪੀ ਵਿੱਚ, ਮਾਈਨੋਰਟੀ ਮੋਰਚਾ ਵਿੱਚ। ਉਹਦੇ ਬਾਅਦ ਸਟੇਟ ਦਾ ਜਨਰਲ ਸੈਕਟਰੀ ਰਹਿ ਚੁੱਕਿਆ ਔਰ ਸਪੋਕਸ ਪਰਸਨ ਮਾਈਨੋਰਟੀ ਵਿੱਚ ਰਹਿ ਚੁੱਕਿਆ ਅਤੇ ਇਸ ਵੇਲੇ ਅੱਜ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਸ਼੍ਰੀ ਮਦਨ ਲਾਲ ਬੱਗਾ ਜੀ ਦੀ ਰਹਿਨੁਮਾਈ ਵਿੱਚ ਅੱਜ ਅਸੀਂ ਸੀ ਐਮ ਸਾਹਿਬ ਕੋਲ ਗਏ ਹਾਂ, ਉੱਥੇ ਜਾ ਕੇ ਅਸੀਂ ਅੱਜ ਜੁਆਇਨਿੰਗ ਹੋਈ ਹੈ। ਬੀਜੇਪੀ ਵਿੱਚ ਇੱਕ ਬਹੁਤ ਲੰਬਾ ਸਮਾਂ ਸੀਗਾ, ਕੋਈ ਛੋਟਾ ਨਹੀਂ ਸੀਗਾ। ਪਾਰਟੀ ਨੂੰ ਛੱਡਣਾ ਜਾਂ ਪਾਰਟੀ ਨੂੰ ਛੱਡ ਕੇ ਅੱਜ ਦੂਜੀ ਪਾਰਟੀ ਨੂੰ ਜੁਆਇਨ ਕਰਨਾ, ਕਿਉਂਕਿ ਕੋਈ ਵੀ ਪਾਰਟੀ ਹੈ, ਇੱਕ ਫੈਮਿਲੀ ਹੈ, ਫੈਮਿਲੀ ਨੂੰ ਛੱਡਣਾ ਇੰਨਾ ਆਸਾਨ ਨਹੀਂ ਸੀਗਾ। ਜਿੱਦਾਂ ਮਨੀਸ਼ਾ ਜੀ ਨੇ ਕਿਹਾ, it's not a small decision. ਇਹ ਡੈਸੀਜਨ ਜੋ ਹੈ ਬਹੁਤ ਹੀ ਇੱਕ, ਤੁਸੀਂ ਕਹਿ ਲਓ ਕਿ ਬੰਦੇ ਵਾਸਤੇ ਬਹੁਤ ਮੁਸ਼ਕਿਲ ਡੈਸੀਜਨ ਹੁੰਦਾ ਹੈ, ਕੋਈ ਵੀ ਪਾਰਟੀ ਛੱਡ ਕੇ ਦੂਜੀ ਪਾਰਟੀ ਵਿੱਚ ਆਉਣਾ। ਇੱਕ ਛੋਟਾ ਸਮੇਂ ਨਹੀਂ, ਸੋਲਾਂ ਸਾਲ, ਸੋਲਾਂ ਸਾਲ ਅਸੀਂ ਪਾਰਟੀ ਨੂੰ ਦਿੱਤਾ ਹੈ ਅਤੇ ਪਾਰਟੀ ਨੇ ਵੀ ਬਹੁਤ ਕੁਝ ਦਿੱਤਾ ਹੈ, ਮਾਨ ਸਨਮਾਨ ਵੀ ਦਿੱਤਾ ਹੈ। ਡਿਸਟ੍ਰਿਕਟ ਪ੍ਰੈਜ਼ੀਡੈਂਟ ਰਿਹਾ, ਉਹਦੇ ਬਾਅਦ ਪੰਜਾਬ ਵਿੱਚ ਵੀ ਜਨਰਲ ਸੈਕਟਰੀ ਰਿਹਾ, ਉਹਦੇ ਬਾਅਦ ਸਪੋਕਸਪਰਸਨ ਵੀ ਰਿਹਾ ਅਤੇ ਪਾਰਟੀ ਨੇ ਵੀ ਬਹੁਤ ਕੁਝ ਦਿੱਤਾ। ਬਟ ਜੋ ਕੁਝ ਪਿਛਲੇ ਸਮੇਂ ਤੋਂ ਜੋ ਪਾਰਟੀ ਦੀ ਨੀ ਨੀਤੀਆਂ ਔਰ ਜੋ ਮੇਰੀ ਕਮਿਊਨਿਟੀ, ਜਿਹਦੇ ਕਰਕੇ ਅੱਜ ਮੈਂ ਇੱਥੇ ਹੈ, ਉਸ ਕਮਿਊਨਿਟੀ ਨੂੰ ਜੋ ਕੁਛ ਸਹਿਣਾ ਪਿਆ ਸਾਡੇ ਕਰਕੇ, ਕੁਛ ਇਹੋ ਜਿਹੇ ਕੁਛ ਐਪੀਸੋਡ ਹੋਏ ਜੋ ਮੈਂ ਇੱਥੇ ਕਹਿਣਾ ਨਹੀਂ ਚਾਹੁੰਦਾ। ਉਹਨਾਂ ਐਪੀਸੋਡਾਂ ਕਰਕੇ ਬਹੁਤ ਕੁਛ ਹਾਈ ਕਮਾਂਡ ਨੂੰ ਵੀ ਮੈਂ ਚਿੱਠੀਆਂ ਲਿਖੀਆਂ, ਮੈਂ ਨੱਡਾ ਸਾਹਿਬ ਤੱਕ ਨੂੰ ਚਿੱਠੀਆਂ ਲਿਖੀਆਂ, ਉਹਨਾਂ ਚਿੱਠੀਆਂ ਦਾ ਕੋਈ ਜਵਾਬ ਨਹੀਂ ਆਇਆ। ਮੈਂ ਆਪਣੇ ਆਲ ਇੰਡੀਆ ਮਾਈਨੋਰਟੀ ਮੋਰਚਾ ਜਿਹੜਾ ਪ੍ਰੈਜ਼ੀਡੈਂਟ ਸੀਗੇ ਜਮਾਲ ਸਿੱਦੀਕੀ ਜੀ ਨੂੰ ਵੀ ਚਿੱਠੀ ਲਿਖੀ, ਕੋਈ ਜਵਾਬ ਨਹੀਂ ਸੀਗਾ। ਇਹ ਸਾਰੀ ਚੀਜ਼ਾਂ ਦੇਖ ਕੇ ਨਾ ਜਦੋਂ ਬੰਦੇ ਦਾ ਇੱਕ ਮਨ ਭਰ ਜਾਂਦਾ ਹੈ ਕਿ ਆਲ ਇੰਡੀਆ ਲੈਵਲ 'ਤੇ ਜਿਹੜੀ ਇੱਕ ਰਾਸ਼ਟਰੀ ਪਾਰਟੀ ਹੈ, ਕੋਈ ਅਸੀਂ ਕਹੀਏ ਕਿ ਸਟੇਟ ਲੈਵਲ ਦੀ ਪਾਰਟੀ ਨਹੀਂ ਹੈ, ਉੱਥੇ ਵੀ ਜਦ ਸੁਣਵਾਈ ਨਹੀਂ ਹੈ, ਫਿਰ ਸੁਣਵਾਈ ਕਿਸ ਚੀਜ਼ ਦੀ ਅਤੇ ਕਮਿਊਨਿਟੀ ਕਿੱਥੇ ਜਾਈਏ? ਖਾਸ ਕਰਕੇ ਜਿਸ ਕਮਿਊਨਿਟੀ ਨੂੰ ਮੈਂ ਬਿਲੋਂਗ ਕਰਦਾ, ਉਸ ਕਮਿਊਨਿਟੀ ਨੂੰ ਅੱਜ ਦੀ ਡੇਟ ਵਿੱਚ ਕੀ ਸਹਿਣਾ ਪੈ ਰਿਹਾ। ਮਾਈਨੋਰਟੀ ਮੋਰਚਾ ਵਿੱਚ ਰਹਿਣਾ ਆਪਣੇ ਆਪ ਵਿੱਚ ਇੱਕ ਚੁਣੌਤੀ ਹੈ।
ਖਾਸ ਕਰਕੇ ਬੀਜੇਪੀ ਵਿੱਚ ਬੀਜੇਪੀ ਵਿੱਚ ਮਾਈਨੋਰਟੀ ਮੋਰਚਾ ਵਿੱਚ ਸੋਲਾਂ ਸਾਲ ਕੱਢਣੇ ਕੋਈ ਸੋਨ ਕਹਿ ਲਓ ਕਿ ਚਨੇ ਚਬਾਣ ਵਾਲੀ ਗੱਲ ਹੈ।
ਹੁਣ ਤੁਸੀਂ ਆਮ ਪਾਰਟੀ ਵਿੱਚ ਕਿਉਂ ਸ਼ਾਮਲ ਹੋਏ, ਕੀ ਤੁਹਾਨੂੰ ਲੱਗਿਆ?
ਆਮ ਆਦਮੀ ਪਾਰਟੀ ਦੇਖੋ ਜੀ, ਅੱਜ ਦੀ ਡੇਟ ਵਿੱਚ ਜੋ ਮਦਨ ਲਾਲ ਬੱਗਾ ਜੀ ਦੇ ਕੰਮ, ਜੋ ਇਹਨਾਂ ਦੀ ਸੋਚ ਤੇ ਆਮ ਆਦਮੀ ਪਾਰਟੀ ਦੀ ਸੋਚ, ਮੁੱਖ ਮੰਤਰੀ ਆਪਣੇ ਭਗਵੰਤ ਸਿੰਘ ਮਾਨ ਜੀ ਦੀ ਸਵੇਰੇ ਅਸੀਂ ਗੱਲ ਸੁਣ ਰਹੇ ਸੀਗੇ, ਉਹਨਾਂ ਦੀ ਸੋਚ ਜੋ ਫਿਊਚਰਿਸਟਿਕ ਇੱਕ ਪਾਰਟੀ ਹੈ। ਇੱਥੇ ਤੁਸੀਂ ਦੇਖੋ ਕਿ ਮਤਲਬ ਤੁਹਾਨੂੰ ਆਪਣਾ ਜਿਹੜੀ ਕਮਿਊਨਿਟੀ ਹੈ ਉਹਦਾ ਫਿਊਚਰ, ਆਪਣਾ ਫਿਊਚਰ ਸਾਰਾ ਨਜ਼ਰ ਆਉਂਦਾ ਕਿ ਕੱਲ੍ਹ ਨੂੰ ਤੁਸੀਂ ਵੀ ਕਿਸੇ ਦਾ ਕੰਮ ਕਰਵਾ ਸਕੋਗੇ। ਕੱਲ੍ਹ ਨੂੰ ਇੱਥੇ ਜਾ ਕੇ ਤੁਹਾਡਾ ਇਹ ਨਹੀਂ ਹੈ ਕਿ ਤੁਸੀਂ ਕਿਸੇ ਦਾ ਕੰਮ ਲੈ ਕੇ ਜਾਓ ਤੇ ਨੈਗਲੈਕਟ ਨਹੀਂ ਹੋਊਗੇ, ਕੰਮ ਜ਼ਰੂਰ ਹੋਊਗਾ। ਇਹੀ ਸੋਚ ਕੇ, ਇਹੀ ਸੋਚ ਨੂੰ ਲੈ ਕੇ ਅਸੀਂ ਜਿਹੜਾ ਪਰਿਵਾਰ ਹੈ, ਇਹ ਆਮ ਆਦਮੀ ਪਾਰਟੀ ਵੀ ਇੱਕ ਪਰਿਵਾਰ ਹੀ ਹੈ ਸਾਡਾ, ਅੱਜ ਅਸੀਂ ਜੁਆਇਨ ਕੀਤਾ ਹੈ।
ਲੱਗਦਾ ਵਿਕਾਸ ਦੀ ਗੱਲਾਂ ਕਰੀਏ ਬੱਗਾ ਜੀ ਦੀ ਇਲਾਕੇ ਦੇ ਵਿੱਚ ਕਿੱਦਾਂ ਦਾ ਪਹਿਲੇ ਸੋਲਾਂ ਸਾਲਾਂ 'ਚ ਕੋਈ ਵਿਕਾਸ ਹੋਇਆ ਜਾਂ
ਦੇਖੋ, ਵਿਕਾਸ ਤੇ ਮੂੰਹ ਆਪ ਬੋਲਦਾ, ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ। ਤੁਹਾਨੂੰ ਆਪਣੇ ਵਿਕਾਸ ਨੂੰ ਦੇਖਣ ਵਾਸਤੇ ਮੇਰੇ ਕਹਿਣ ਦੀ ਲੋੜ ਨਹੀਂ, ਉਹ ਆਪ ਵਿਕਾਸ ਆਪ ਬੋਲਦਾ ਹੈ। ਆਪਣੇ ਮੈਂ ਇਸ ਤੋਂ ਪਹਿਲੇ ਜਿਹੜੇ ਐਮ ਐਲ ਏ ਸੀ ਆਪਣੇ ਪਾਂਡੇ ਸਾਹਿਬ, ਉਹ ਮੇਰੇ ਬਿਲਕੁਲ ਗੁਆਂਢੀ ਹੈ, ਮੈਂ ਕਹਿਣਾ ਨਹੀਂ ਚਾਹੁੰਦਾ, ਬਟ ਉਹ ਕਿੱਥੇ ਗੁੰਮੇ ਹੋਏ ਆ, ਉਹ ਤੇ ਉਹ ਪਾਰਟੀ ਆਪ ਹੀ ਲੱਭਦੇ ਸੀਗੇ ਲੋਕੀ ਕਿ ਪਾਂਡੇ ਜੀ ਕਿੱਥੇ ਹੈ, ਪਾਂਡੇ ਜੀ ਕਿੱਥੇ ਹੈ ਜੀ, ਐਬਸੈਂਟ ਹੈ। ਅਤੇ ਉਹ ਜਿਹੜਾ ਐਮ ਐਲ ਏ ਜਦੋਂ ਕਦੇ ਪੰਜ ਸਾਲ ਜਾਂ ਛੇ ਸਾਲ ਬਾਅਦ ਵੜਿਆ ਹੀ ਨਹੀਂ, ਕੰਮ ਹੀ ਨਹੀਂ ਕਰਾਇਆ, ਅਤੇ ਉਹਦੇ ਤੋਂ ਤੁਸੀਂ ਕੁਛ ਕਹਿ ਨਹੀਂ ਸਕਦੇ। ਅੱਜ ਤਾਂ ਕੰਮ ਬੋਲਦੇ ਆ ਨਾ, ਕਹਿਣ ਦੀ ਲੋੜ ਨਹੀਂ ਹੈ।
ਗੰਦੇ ਨਾਲੇ ਘੁੰਮਣ ਕੇ ਸਾਈਡਾਂ ਜਾਣ ਦਿਲ ਕਰਦਾ ਹੁਣ?
ਮੈਂ ਤਾਂ ਉਹੀ ਕਹਿ ਰਿਹਾ, ਨਾਲਾ ਤੇ ਨਹੀਂ ਰਿਹਾ ਨਾ, ਅਸੀਂ ਉਹਨੂੰ ਕੁਛ ਦਿਨਾਂ ਵਿੱਚ ਨਾਲਾ ਵੀ ਨਹੀਂ ਕਵਾਂਗੇ ਨਾ। ਜੋ ਇੱਕ ਤੁਸੀਂ ਗਰੀਨਰੀ ਦੇਖ ਰਹੇ ਹੋ, ਬਾਕੀ ਸਾਰੀ ਚੀਜ਼ਾਂ ਦੇਖ ਰਹੇ ਹੋ, ਸਫਾਈ ਦੇਖ ਰਹੇ ਹੋ, ਬਾਕੀ ਜਿੰਨੇ ਵਾਰਡਾਂ ਵਿੱਚ ਕੰਮ ਹੋਇਆ ਨਾਰਥ ਵਿੱਚ, ਥੋੜ੍ਹਾ ਨਹੀਂ ਹੈ, ਬਹੁਤ ਕੁਛ ਹੋਇਆ।
ਮੈਂ ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਤੱਕ ਬੀਜੇਪੀ ਮਾਈਨੋਰਟੀ ਮੋਰਚੇ ਦਾ ਜ਼ਿਲ੍ਹਾ ਪ੍ਰਧਾਨ ਸੀਗਾ। ਅੱਜ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ। ਇਹਦਾ ਰੀਜਨ ਹੈ ਜੀ, ਇੱਕ ਤਾਂ ਜਿਹੜੇ ਆਪਣੇ ਐਮ ਐਲ ਏ ਸਾਹਿਬ ਨੇ ਨਾਰਥ ਦੇ, ਚੌਧਰੀ ਮਦਨ ਲਾਲ ਬੱਗਾ ਜੀ, ਉਹਨਾਂ ਦੇ ਕੰਮਾਂ ਨੂੰ ਦੇਖ ਕੇ, ਇੱਕ ਜਿਹੜੇ ਮਾਨ ਸਾਹਿਬ ਨੇ, ਮਾਨਨੀय ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਕੰਮਾਂ ਨੂੰ ਦੇਖ ਕੇ, ਉਹਨਾਂ ਦੇ ਸੁਭਾਅ ਨੂੰ ਦੇਖ ਕੇ, ਉਹਨਾਂ ਦੀ ਗੱਲਾਂ ਨੂੰ ਦੇਖ ਕੇ, ਮਤਲਬ ਇੰਨੇ ਕੁ ਨਿਰਾਲੀਆਂ ਗੱਲਾਂ ਨੇ ਉਹਨਾਂ ਦੀਆਂ ਕਿ ਐਂ ਇੱਕ ਕਹਿੰਦੇ ਨੇ ਜੀ ਇੱਕ ਫੂਲ ਝੜਨਾ, ਉਹ ਚੀਜ਼ ਉਹਨਾਂ ਕੋਲ ਹੈ। ਉਹਨਾਂ ਦੇ ਗੱਲਾਂ 'ਚ ਫੂਲ ਝੜਦਾ, ਹਰ ਕਿਸੇ ਨਾਲ ਪਿਆਰ, ਕੋਈ ਜਾਤੀਵਾਦ ਨਹੀਂ ਜੀ। ਕੰਮ ਵੀ ਦਿਖਦਾ ਵਾ ਅਤੇ ਉਹਨਾਂ ਦੇ ਜਿਹੜੀ ਗੱਲਬਾਤ ਹੈ ਉਹ ਵੀ ਦਿਖਦੀ ਹੈ। ਇਹਨਾਂ ਤੋਂ ਮੈਂ ਇੰਪ੍ਰੈਸ ਹੋ ਕੇ ਜੀ ਅੱਜ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤਾ।
ਪਾਰਟੀ ਵਾਸਤੇ ਕੰਮ ਕੀਤਾ ਜਾਊਗਾ?
ਜੀ, ਸੋਰੀ?
ਪਾਰਟੀ ਵਾਸਤੇ ਕੰਮ ਕੀਤਾ ਜਾਊਗਾ, ਬੀਜੇਪੀ ਕਰਕੇ ਆਏ ਹੋ ਤਾਂ?
ਭਾਜੀ, ਬੀਜੇਪੀ ਵਾਸਤੇ ਬਹੁਤ ਕੁਛ ਕੀਤਾ ਜੀ। ਜੇ ਮੈਂ ਕੰਮ ਕੀਤਾ ਤਾਂ ਹੀ ਮੈਂ ਇਹਨੂੰ ਤਿੰਨ ਵਾਰੀ ਜਨਰਲ ਸੈਕਟਰੀ ਹਾਂ ਜ਼ਿਲ੍ਹੇ ਦਾ, ਇੱਕ ਵਾਰੀ ਕੈਸ਼ੀਅਰ ਹਾਂ ਸਟੇਟ ਦਾ, ਹੁਣ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਸੀ। ਜੇ ਕੰਮ ਕੀਤਾ ਤਾਂ ਹੀ ਪਾਰਟੀ ਨੇ ਦਿੱਤਾ ਸੀ।
ਨਹੀਂ ਕੀਤਾ ਜਾਊਗਾ ਪਾਰਟੀ ਵਾਸਤੇ ਕੰਮ ਹੁਣ ਪੁੱਛ ਰਿਹਾ, ਕਰੋਗੇ?
ਆਮ ਆਦਮੀ ਪਾਰਟੀ ਵਾਸਤੇ ਕਹਿ ਰਿਹਾ। ਬਿਲਕੁਲ ਕਰਾਂਗੇ ਜੀ, ਜੀ ਜਾਨ ਲਾ ਕੇ ਕਰਾਂਗੇ।
ਲੋਕਾਂ ਨੂੰ ਕੀ ਸੰਦੇਸ਼ ਦੋਗੇ ਜਿੱਦਾਂ ਤੁਸੀਂ ਜੁੜੇ ਆ, ਅੱਗੇ ਆਉਣਾ ਚਾਹੀਦਾ ਲੋਕਾਂ ਨੂੰ?
ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ ਜੀ, ਲੋਕਾਂ ਨੂੰ ਅੱਗੇ ਆਉਣਾ ਚਾਹੀਦਾ, ਲੋਕਾਂ ਨੂੰ ਵਿਕਾਸ ਦਾ ਵਿਕਾਸ ਦੇ ਉੱਤੇ ਵੋਟ ਕਰਨਾ ਚਾਹੀਦਾ, ਕੰਮ ਵਾਸਤੇ ਵੋਟ ਕਰਨਾ ਚਾਹੀਦਾ, ਨਾ ਕਿ ਜਾਤੀਵਾਦ ਪਿੱਛੇ ਜਾ ਕੇ ਆਪਣੀ ਵੋਟ ਖਰਾਬ ਕਰੀਏ। ਇੱਕ ਭਾਈਚਾਰਕ ਸਾਂਝ ਰਵੇ।